ਸਾਡੀ ਖਾਨਦਾਨੀ ਭਲਵਾਨੀ ਹੈ, ਅਸੀਂ ਭਲਵਾਨੀ ਕਰਦੇ ਸੀ ਤੇ ਭਲਵਾਨੀ ਅਸੀਂ ਛੱਡ ਗਏ 25 ਸਾਲ ਪਹਿਲੇ। ਜਿਵੇਂ ਕੈਂਸਰ ਸਾਨੂੰ ਹੋ ਗਈ, ਬੜੀ ਮਨ ਨੂੰ ਹੋਇਆ ਵੀ ਇਹ ਤੇ ਅਸੀਂ ਗਲਤ ਪਾਸੇ ਤੁਰ ਪਏ ਹਾਂ। ਬਸ ਫਿਰ ਇੱਥੇ ਇਲਾਜ ਲੂਜ ਕਰਾਇਆ, 10 ਸਾਲ ਅਸੀਂ ਭੱਜੇ ਫਿਰੇ amritsar 'ਚ, ਕਦੀ ਕਿਤੇ ਕਦੀ ਕਿਤੇ। ਹੈਗੀ ਆ ਕਿ ਤੁਸੀਂ ਜੋ ਵੀ ਕਰ ਰਹੇ ਹੋ, ਐਕਸਰਸਾਈਜ਼ ਛੱਡਤੀ, ਖਾਣਾ ਪੀਣਾ ਤੁਹਾਡਾ ਗਲਤ ਹੋ ਗਿਆ, ਤੁਸੀਂ ਨਸ਼ੇ ਕਰਨ ਲੱਗ ਪਏ ਹੋ ਦੂਸਰੇ, ਉਹਨਾਂ ਦੇ ਵਿੱਚ ਤੁਹਾਡੇ ਜਿਹੜੇ ਗੁੱਡ ਸੈੱਲ ਹੈ ਉਹ ਤੁਹਾਡੇ ਕਮਜ਼ੋਰ ਹੋ ਚੁੱਕੇ ਹੈ। ਤੁਸੀਂ ਆਪਣੀ ਡਾਈਟ ਜਿਹੜੀ ਹੈ ਸਹੀ ਲਵੋ, ਆਪਣਾ ਖਾਣਾ ਪੀਣਾ ਸਹੀ ਕਰੋ, ਐਕਸਰਸਾਈਜ਼ ਕਰੋ ਤੇ ਤੁਹਾਡੇ ਗੁੱਡ ਸੈੱਲ ਜਿਹੜੇ ਆ ਹੈਵੀ ਹੋ ਜਾਣਗੇ ਤੇ ਆਪੇ ਹੀ ਪ੍ਰੋਬਲਮ ਜਿਹੜੀ ਹੈ ਘਟਦੀ ਜਾਏਗੀ। ਤੇ ਆਪਾਂ ਜਿਮ ਸ਼ੁਰੂ ਕਰਤਾ। ਉਹ ਜਿਉਂ-ਜਿਉਂ ਜਿਮ ਅਸੀਂ ਲਾਉਣਾ ਸ਼ੁਰੂ ਕੀਤਾ, ਤਿਉਂ-ਤਿਉਂ ਸਾਡੇ ਸਰੀਰ ਦਾ ਵੀ ਫਰਕ ਪੈ ਗਿਆ, ਸਾਡੀ ਬਿਮਾਰੀ ਨੂੰ ਵੀ ਰਾਹਤ ਮਿਲਣੀ ਸ਼ੁਰੂ ਹੋ ਗਈ ਬਈ ਇਹ ਠੀਕ ਹੋਣ ਡਿਆ। ਲਸ਼ਕਰ ਲੈ ਕੇ ਤੁਰੇ ਸਾਂ ਵੀ ਬਿਮਾਰੀ ਨੂੰ ਜਿੱਤਣਾ ਹੈ। ਕਿਸ ਤਰ੍ਹਾਂ ਜਿੱਤਣਾ ਹੈ? ਇਸ ਤਰ੍ਹਾਂ ਜਿੱਤਣਾ ਹੈ। ਉਹ ਜਿੱਤ ਲਿਆ, ਬਿਮਾਰੀ ਨੂੰ ਜਿੱਤ ਲਿਆ, ਹੁਣ ਬਿਲਕੁਲ ਠੀਕ ਹੈ। ਅਸੀਂ ਬੰਬੇ ਮੈਂ ਜਾਂਦਾ, ਡਾਕਟਰ ਮੈਨੂੰ ਕਹਿੰਦੇ ਹੁਣ ਤੁਹਾਨੂੰ ਕੈਂਸਰ ਨਹੀਂ ਹੈਗੀ। ਤੇ ਹੈਗਾ, ਹੁਣ ਵੀ ਜੇ ਜਿਮ ਮੈਂ ਲਾਉਣਾ ਪਿਆ ਤੇ ਮਨ 'ਚ ਇਹ ਹੈਗਾ ਕਿ ਜੇ ਮੈਂ ਛੱਡ ਦਿੱਤਾ ਤੇ ਕਿਤੇ ਫੇਰ ਨਾ ਹੋ ਜਾਵੇ, ਪਰ ਹੁਣ ਮੈਂ ਇਹਨੂੰ ਮਰਦੇ ਦਮ ਤੱਕ ਨਹੀਂ ਛੱਡਾਂਗਾ। ਜਦੋਂ ਮੈਂ ਮਰਾਂਗਾ ਉਦੋਂ ਛੁੱਟ ਜਾਏਗਾ ਜਿਮ, ਕਿਉਂਕਿ
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਪਹਿਲਵਾਨ ਦੇ ਨਾਲ ਮਿਲਾਉਣ ਲਈ ਲੈ ਕੇ ਆਏ ਹਾਂ ਜਿਹਨੂੰ ਕਿ ਪਹਿਲਾਂ 25 ਸਾਲਾਂ ਤੋਂ ਕੈਂਸਰ ਦਾ ਸ਼ਿਕਾਰ ਹੋਇਆ ਸੀਗਾ, ਲੇਕਿਨ ਉਸ ਤੋਂ ਬਾਅਦ ਹਿੰਮਤ ਇੰਨੀ ਜ਼ਿਆਦਾ ਸੀਗੀ ਕਿ ਅੱਜ 67 ਸਾਲ ਦੀ ਉਮਰ ਦੇ ਵਿੱਚ ਆਪਣਾ ਸਰੀਰ ਵੀ ਸੈੱਟ ਕੀਤਾ, ਕੈਂਸਰ ਨੂੰ ਵੀ ਹਰਾਇਆ। ਤੇ ਨਾਲ ਦੀ ਨਾਲ ਦੱਸ ਦਈਏ ਕਿ ਕਿਉਂਕਿ ਪਹਿਲਾਂ ਜੇ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਪੰਜਾਬ ਅਕਸਰ ਸੁਨਹਿਰੀ ਪੰਜਾਬ ਤਾਂ ਆਖਿਆ ਜਾਂਦਾ ਸੀਗਾ ਕਿ ਪਹਿਲਵਾਨਾਂ ਦੇ ਕਰਕੇ, ਜਿਹੜੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੋ ਨੌਜਵਾਨ ਸੀਗੇ ਉਹ ਪਹਿਲਵਾਨੀ ਕਰਦੇ ਦਿਖਾਈ ਦਿੰਦੇ ਸੀਗੇ। ਤਾਂ ਉਸ ਦੀ ਇੱਕ ਝਲਕ ਅੱਜ ਦੇ ਸਮੇਂ ਦੇ ਵਿੱਚ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਗੇਜਾ ਪਹਿਲਵਾਨ, ਜੋ ਕਿ ਗੁਰੂ ਨਗਰੀ 'ਚ ਕਾਫੀ ਜ਼ਿਆਦਾ ਨਾਮ ਇਹਨਾਂ ਦਾ ਮਸ਼ਹੂਰ ਹੈ। ਅਕਸਰ ਪਹਿਲਵਾਨ ਜੋ ਖਾਨਦਾਨ ਇਹਨਾਂ ਦਾ, ਮੋਸਟਲੀ ਜੇ ਆਪਾਂ ਗੱਲ ਕਰ ਲਈਏ ਤਾਂ ਹਰ ਕੋਈ ਪਹਿਲਵਾਨ ਇਹਨਾਂ ਦੇ ਖਾਨਦਾਨ ਦੇ ਵਿੱਚ, ਕਿਉਂਕਿ ਗੁਰਦੀਪ ਪਹਿਲਵਾਨ, ਅਭੀ ਪਹਿਲਵਾਨ, ਤਾਂ ਸਾਰੇ ਜਾਣੇ ਇਹਨਾਂ ਦੇ ਖਾਨਦਾਨ ਦੇ ਵਿੱਚ ਹੈਗੇ ਨੇ। ਤਾਂ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਕੈਂਸਰ ਨੂੰ ਹਰਾ ਕੇ ਅੱਜ ਦੇ ਸਮੇਂ ਦੇ ਵਿੱਚ ਜੋ ਇੱਕ ਨਵੀਂ ਜੰਗ ਜਿੱਤੀ ਹੈ, ਤਾਂ ਸਾਡੇ ਨਾਲ ਗੇਜਾ ਜੀ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਤੁਸੀਂ ਆਪਣੇ ਬਾਰੇ ਦੱਸੋ, ਕਿਵੇਂ ਤੁਹਾਨੂੰ ਕੈਂਸਰ ਹੋਈ, ਆਪਣੀ ਜ਼ਿੰਦਗੀ ਬਾਰੇ ਦੱਸੋ ਕਿ ਉਸ ਕੈਂਸਰ ਦੀ ਲੜਾਈ ਕਿੱਦਾਂ ਲੜੀ ਤੁਸੀਂ?
ਇਸ ਤਰ੍ਹਾਂ ਜੀ, ਸਾਡੀ ਖਾਨਦਾਨੀ ਭਲਵਾਨੀ ਹੈ, ਅਸੀਂ ਭਲਵਾਨੀ ਕਰਦੇ ਸੀ ਤੇ ਭਲਵਾਨੀ ਅਸੀਂ ਛੱਡ ਗਏ 25 ਸਾਲ ਪਹਿਲੇ।
ਜਦੋਂ 25 ਸਾਲ ਪਹਿਲੇ ਅਸੀਂ ਭਲਵਾਨੀ ਕਰਦੇ ਸੀ ਤੇ ਉਹਦੇ ਵਿੱਚ ਅਸੀਂ ਜਦੋਂ ਉਹਨੂੰ ਛੱਡਿਆ, ਉਹਦੇ ਨਾਲ ਸਾਡੀ ਸੁਸਾਇਟੀ ਜਿਹੜੀ ਨਾ ਮਾੜੀ ਹੋ ਗਈ। ਖਾਣਾ ਪੀਣਾ ਸ਼ੁਰੂ ਕਰਤਾ, ਸ਼ਰਾਬ ਪੀਣੀ, ਐਬ ਕਰਨੇ ਸ਼ੁਰੂ ਕਰਤੇ, ਉਹਦੇ ਵਿੱਚ ਸਾਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਪਰਵਾਹ ਨਹੀਂ ਕੀਤਾ, ਫਿਰ ਵੀ ਜਦੋਂ ਬਹੁਤ ਜ਼ਿਆਦਾ ਲੱਗ ਗਈਆਂ, ਜਿਵੇਂ ਕੈਂਸਰ ਸਾਨੂੰ ਹੋ ਗਈ, ਬੜੀ ਮਨ ਨੂੰ ਹੋਇਆ ਵੀ ਇਹ ਤੇ ਅਸੀਂ ਗਲਤ ਪਾਸੇ ਤੁਰ ਪਏ ਹਾਂ। ਬਸ ਫਿਰ ਇੱਥੇ ਇਲਾਜ ਲੂਜ ਕਰਾਇਆ, 10 ਸਾਲ ਅਸੀਂ ਭੱਜੇ ਫਿਰੇ amritsar 'ਚ, ਕਦੀ ਕਿਤੇ ਕਦੀ ਕਿਤੇ। ਫਿਰ ਅਸੀਂ ਬੰਬੇ ਚਲੇ ਗਏ, ਉੱਥੇ ਸਾਨੂੰ ਡਾਕਟਰਾਂ ਨੇ ਦੱਸਿਆ ਵੀ ਤੁਹਾਡਾ ਜਿਹੜਾ ਕੈਂਸਰ ਹੈ ਇਹਦੇ 'ਤੇ ਬੜੀ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ, ਜੇ ਨਹੀਂ ਕਰੋਗੇ ਤਾਂ ਕੰਮ ਖਤਮ ਹੋ ਜਾਏਗਾ ਤੁਹਾਡਾ। ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਨੂੰ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਡਾਕਟਰ ਸਾਹਿਬ ਇਹ ਕੈਂਸਰ ਦਾ ਕਾਰਨ ਕੀ ਆ? ਅਸੀਂ ਕੋਈ ਇਹੋ ਜਿਹਾ ਨਸ਼ਾ ਨਹੀਂ ਕਰਦੇ ਜਿਹਦੇ ਨਾਲ, ਜਿਵੇਂ ਤੰਬਾਕੂ ਨਾਲ ਕੈਂਸਰ ਹੋ ਜਾਂਦੀ ਹੈ, ਮੈਂ ਕੋਈ ਇਹੋ ਜਿਹਾ ਨਸ਼ਾ ਤੇ ਕਰਦਾ ਨਹੀਂ। ਉਹ ਕਹਿੰਦੇ ਜੀ ਗੱਲ ਹੈਗੀ ਆ ਕਿ ਤੁਸੀਂ ਜੋ ਵੀ ਕਰ ਰਹੇ ਹੋ, ਐਕਸਰਸਾਈਜ਼ ਛੱਡਤੀ, ਖਾਣਾ ਪੀਣਾ ਤੁਹਾਡਾ ਗਲਤ ਹੋ ਗਿਆ, ਤੁਸੀਂ ਨਸ਼ੇ ਕਰਨ ਲੱਗ ਪਏ ਹੋ ਦੂਸਰੇ, ਉਹਨਾਂ ਦੇ ਵਿੱਚ ਤੁਹਾਡੇ ਜਿਹੜੇ ਗੁੱਡ ਸੈੱਲ ਹੈ ਉਹ ਤੁਹਾਡੇ ਕਮਜ਼ੋਰ ਹੋ ਚੁੱਕੇ ਹੈ, ਜਿਹੜੇ ਬੈਡ ਸੈੱਲ ਹੈ ਉਹ ਤੁਹਾਡੇ ਹੈਵੀ ਹੋ ਗਏ ਨੇ। ਹੁਣ ਇਹਦਾ ਇਹੋ ਹੀ ਹੈ ਵੀ ਤੁਸੀਂ ਜਿਹੜੇ ਗੁੱਡ ਸੈੱਲ ਹੈ ਉਹਨੂੰ ਹੈਵੀ ਕਰੋ, ਜਿਹੜੇ ਬੈਡ ਸੈੱਲ ਹੈ ਉਹਨਾਂ ਨੂੰ ਕਮਜ਼ੋਰ ਕਰੋ। ਉਹ ਮੈਂ ਕਿਹਾ ਡਾਕਟਰ ਸਾਹਿਬ ਉਹ ਕਿਸ ਤਰ੍ਹਾਂ ਕਰਾਂਗੇ, ਸਾਡੇ ਹੱਥ ਕਿਸ ਤਰ੍ਹਾਂ? ਕਹਿੰਦਾ ਤੁਹਾਡੇ ਹੱਥ ਹੀ ਹੈ, ਤੁਸੀਂ ਆਪਣੀ ਡਾਈਟ ਜਿਹੜੀ ਹੈ ਸਹੀ ਲਵੋ, ਆਪਣਾ ਖਾਣਾ ਪੀਣਾ ਸਹੀ ਕਰੋ, ਐਕਸਰਸਾਈਜ਼ ਕਰੋ ਤੇ ਤੁਹਾਡੇ ਗੁੱਡ ਸੈੱਲ ਜਿਹੜੇ ਹੈ ਹੈਵੀ ਹੋ ਜਾਣਗੇ ਤੇ ਆਪੇ ਹੀ ਪ੍ਰੋਬਲਮ ਜਿਹੜੀ ਹੈ ਘਟਦੀ ਜਾਏਗੀ। ਉਹ ਬਸ ਫਿਰ ਦਿਮਾਗ 'ਚ ਇੱਕ ਕਣੀ ਜਿਹੀ ਬੈਠ ਗਈ ਬਈ ਹੁਣ ਕਰਨਾ ਤੇ ਕਰਨਾ ਹੀ ਹੈ, ਤੇ ਆਪਾਂ ਜਿੰਮ ਸ਼ੁਰੂ ਕਰਤਾ। ਉਹ ਜਿਉਂ ਜਿਉਂ ਜਿੰਮ ਅਸੀਂ ਲਾਉਣਾ ਸ਼ੁਰੂ ਕੀਤਾ, ਤਿਉਂ ਤਿਉਂ ਸਾਡੇ ਸਰੀਰ ਦਾ ਵੀ ਫਰਕ ਪੈ ਗਿਆ, ਸਾਡੀ ਬਿਮਾਰੀ ਨੂੰ ਵੀ ਰਾਹਤ ਮਿਲਣੀ ਸ਼ੁਰੂ ਹੋ ਗਈ ਬਈ ਇਹ ਠੀਕ ਹੋਣ ਡਿਆ। ਬਸ ਫਿਰ ਜਿੰਮ 'ਚ ਸ਼ੁਰੂ ਕਰਤਾ ਆਪਾਂ ਵੀ ਜਿੰਮ ਹੀ ਲਾਉਣਾ ਤੇ ਡਾਈਟ ਜਿਹੜੀ ਅੱਛੀ ਲੈਣੀ ਹੈ, ਇਸ ਕਰਕੇ ਅਸੀਂ ਜਿੰਮ ਸ਼ੁਰੂ ਕੀਤਾ ਸੀ।
ਤਾਂ ਅਕਸਰ ਤੁਸੀਂ ਜਾਣੇ ਜਾਂਦੇ ਹੋ, ਪਹਿਲਵਾਨਾਂ ਦੀ ਫੈਮਿਲੀ ਤੋਂ ਜਾਣੇ ਜਾਂਦੇ ਹੋ, ਸਾਰੇ ਪਹਿਲਵਾਨ ਹੈਗੇ ਨੇ, ਤਾਂ 67 ਸਾਲ ਦੀ ਉਮਰ ਦੇ ਵਿੱਚ ਪਹਿਲਵਾਨਗੀ ਕਰਨੀ ਕਿੰਨੀ ਕੁ ਔਖੀ ਲੱਗਦੀ?
ਨਹੀਂ, ਔਖੀ ਦੇਖੋ ਕੋਈ ਨਹੀਂ ਜੇ, ਮਨ 'ਚ ਜਜ਼ਬਾ ਹੋਣਾ ਚਾਹੀਦਾ ਕਿ ਮੈਂ ਕਰਨਾ। ਇਨਸਾਨ ਬੁੱਢਾ ਨਹੀਂ ਜੇ ਹੁੰਦਾ, ਇਹ ਸਾਡੀ ਸੋਚ ਬੁੱਢੀ ਹੋ ਜਾਂਦੀ ਹੈ। ਜੇ ਅਸੀਂ ਸੋਚ ਮਨ 'ਚ ਧਾਰ ਹੀ ਲਿਆ ਕਿ ਮੈਂ ਕੰਮ ਕਰਨਾ, ਦੇਖੋ ਬੁੱਢੇ ਆਦਮੀ ਕਈ ਗਲਤ ਕੰਮ ਵੀ ਕਰੀ ਜਾਂਦੇ ਆ ਤੇ ਉਹ ਵੀ ਤੇ ਉਹ ਕਰਦੇ ਆ, ਤੇ ਜੇ ਆਪਾਂ ਸਹੀ ਕੰਮ ਕਰਨਾ ਤੇ ਉਹ ਅਸੀਂ ਕਿਉਂ ਸੋਚਾਂਗੇ ਵੀ ਨਹੀਂ ਕਰਨਾ, ਕਰ ਸਕਨੇ ਆ। ਇਨਸਾਨ ਵਾਸਤੇ ਕੋਈ ਚੀਜ਼ ਔਖੀ ਨਹੀਂ ਹੈ ਅਗਰ ਉਹਦੇ ਦਿਲ ਦਿਮਾਗ ਦੇ ਵਿੱਚ ਬੈਠ ਜਾਵੇ ਮੈਂ ਕੰਮ ਕਰਨਾ। ਹੁਣ ਸਾਡੇ ਦਿਮਾਗ 'ਚ ਇੱਕ ਲਸ਼ਕਰ ਲੈ ਕੇ ਤੁਰੇ ਸਾਂ ਵੀ ਬਿਮਾਰੀ ਨੂੰ ਜਿੱਤਣਾ ਹੈ। ਕਿਸ ਤਰ੍ਹਾਂ ਜਿੱਤਣਾ ਹੈ? ਇਸ ਤਰ੍ਹਾਂ ਜਿੱਤਣਾ ਹੈ। ਉਹ ਜਿੱਤ ਲਿਆ, ਬਿਮਾਰੀ ਨੂੰ ਜਿੱਤ ਲਿਆ, ਹੁਣ ਬਿਲਕੁਲ ਠੀਕ ਹੈ। ਅਸੀਂ ਬੰਬੇ ਮੈਂ ਜਾਂਦਾ, ਡਾਕਟਰ ਮੈਨੂੰ ਕਹਿੰਦੇ ਹੁਣ ਤੁਹਾਨੂੰ ਕੈਂਸਰ ਨਹੀਂ ਹੈਗੀ, ਤੁਸੀਂ ਨਾ ਆਓ। ਮੇਰੀ ਖੁਦ ਉਹਨਾਂ ਨੇ ਇੰਟਰਵਿਊ ਲਿੱਤੀ ਵੀ ਤੁਹਾਡੀ ਕੈਂਸਰ ਕਿਸ ਤਰ੍ਹਾਂ ਠੀਕ ਹੁੰਦੀ ਹੈ। ਸਾਨੂੰ ਵੀ ਨਹੀਂ ਕਹਿੰਦੇ ਸਮਝ ਆਈ ਵੀ ਤੁਸੀਂ ਐਡੀ ਜਲਦੀ ਕਿਸ ਤਰ੍ਹਾਂ ਠੀਕ ਹੋ ਗਏ। ਕੈਂਸਰ ਵਾਲਾ ਤੇ ਬਚਦਾ ਹੀ ਮੁਸ਼ਕਲ ਹੈ ਭਾਜੀ, ਪਰ ਉਹ ਜਦੋਂ ਉਹਨਾਂ ਨੂੰ ਪਤਾ ਲੱਗਦਾ ਕੈਂਸਰ ਹੈ, ਉਹ ਅੱਧੀ ਜਾਨ ਤੇ ਉਸ ਲਈ ਉਹਨਾਂ ਦੀ ਮੁੱਕ ਜਾਂਦੀ ਹੈ। ਇਹ ਥੋੜ੍ਹੀ ਜਿਹੀ will power ਹੋਣੀ ਚਾਹੀਦੀ ਇਨਸਾਨ 'ਚ, ਬਹੁਤ ਜ਼ਰੂਰੀ ਹੈ। ਮਰਨਾ ਤੇ ਸੱਚ ਹੈ ਜੀ, ਇਹ ਤੇ ਤਰੀਕ ਤੈਅ ਕੀਤੀ ਉੱਪਰ ਵਾਲੇ ਨੇ ਵੀ ਇਸ ਦਿਨ ਤੁਸੀਂ ਮਰਨਾ, ਪਰ ਮਰਨ ਤੋਂ ਪਹਿਲਾਂ ਹੀ ਅਸੀਂ ਮਰੀ ਜਾਈਏ ਤੇ ਉਹ ਵੀ ਗੱਲ ਨਹੀਂ ਜੇ ਬਣਦੀ। ਆਪਾਂ will power ਰੱਖੀਏ, ਆਪਣੇ ਸਰੀਰ ਨੂੰ ਕਾਇਮ ਰੱਖੀਏ, ਐਕਸਰਸਾਈਜ਼ ਕਰੀਏ, ਚੰਗਾ ਖਾਈਏ, ਚੰਗਾ ਪੀਏ, ਲਾਈਫ ਵਧੀਆ ਨਿਕਲਦੀ, ਕੋਈ ਇਹੋ ਜਿਹੀ ਗੱਲ ਨਹੀਂ।
ਜਦੋਂ ਪਰਿਵਾਰ ਨੂੰ ਪਤਾ ਲੱਗਾ ਕਿ ਕੈਂਸਰ ਆ ਤਾਂ ਪਰਿਵਾਰ ਦਾ ਕੀ ਰਿਐਕਟ ਸੀਗਾ? ਘਰ ਦੇ ਤਾਂ ਡਰੇ ਹੋਣਗੇ, ਮਨ 'ਚ ਕਿਤੇ ਨਾ ਕਿਤੇ ਡਰ ਤਾਂ ਹੋਊਗਾ ਕਿ ਕੈਂਸਰ ਹੋ ਗਈ ਆ, ਕਿਉਂਕਿ ਬਚਣਾ, ਜਿੱਦਾਂ ਤੁਸੀਂ ਦੱਸਿਆ ਕਿ ਬਚਣਾ ਹੀ ਬੜਾ ਔਖਾ ਹੁੰਦਾ ਕੈਂਸਰ ਦੇ ਵਿੱਚ, ਇਸ ਦਾ ਨਾਮ ਹੀ ਇਹੋ ਜਿਹਾ ਬਿਮਾਰੀ ਦਾ। ਲੇਕਿਨ ਪਰਿਵਾਰ ਦਾ ਕੀ ਮਾਹੌਲ ਸੀਗਾ ਉਸ ਵੇਲੇ?
ਦੇਖੋ ਜੀ, ਮੈਂ ਘਰ ਚਲਾਉਣ ਵਾਲਾ ਕਮਾਉਣਾ ਮੈਂ ਸਾਂ, ਮਿਹਨਤ ਮੈਂ ਕਰਨਾ ਸਾਂ। ਜਦੋਂ ਉਹਨਾਂ ਨੂੰ ਪਤਾ ਲੱਗਾ, ਉਹ ਫਿਰ ਹਫੜਾ ਦਫੜੀ ਤੇ ਪੈ ਹੀ ਜਾਂਦੀ ਹੈ ਘਰ ਦੇ ਵਿੱਚ ਵੀ ਇਹ ਕੀ ਹੋ ਗਿਆ, ਕੀ ਨਹੀਂ ਹੈ। ਪਰ ਸਾਰੇ ਘਰ ਦੇ ਪਰੇਸ਼ਾਨ ਤੇ ਹੋ ਗਏ ਸੀ, ਬੱਚੇ ਵੀ, ਵਾਈਫ ਵੀ। ਪਰ ਇਹ ਸੀ ਕਿ ਮੈਂ ਉਹਨਾਂ ਨੂੰ ਇੱਕ ਤਸੱਲੀ ਦੇਣਾ ਸਾਂ ਵੀ ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ, ਮੈਂ ਮਰਦਾ ਨਹੀਂ ਐਡੀ ਜਲਦੀ, ਗੁਰੂ ਰਾਮਦਾਸ ਦੀ ਧਰਤੀ ਤੇ ਬੈਠੇ ਹੋਏ ਆ, ਉਹ ਆਪੇ ਹੀ ਦੇਖੇਗਾ, ਉਹਦੇ ਤੇ ਭਰੋਸਾ ਰੱਖੋ, ਉਹਦੇ ਤੇ ਅਰਦਾਸ ਕਰੋ ਉਹਦੇ ਤੇ, ਵੀ ਸਭ ਠੀਕ ਹੋਏਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਸ ਫਿਰ ਮਨ ਨੂੰ ਉਹਨਾਂ ਦੇ ਨੂੰ ਤਸੱਲੀ ਦਿੱਤੀ, ਉਹ ਵੀ ਠੀਕ ਆ ਬਈ ਠੀਕ ਆ, ਹੁਣ ਇਹ ਆਪਣੇ ਲੱਗ ਗਏ ਇਸ ਪਾਸੇ, ਇਹਨਾਂ ਨੇ ਖਤਮ ਕਰਕੇ ਹੀ ਛੱਡਣੀ ਹੈ। ਘਰਦਿਆਂ ਨੂੰ ਵੀ ਪਤਾ ਸੀ ਵੀ ਬੰਦਾ ਜਿੱਦੀ ਹੈ, ਜਿਹੜਾ ਕੰਮ ਇਹਨੇ ਕਰਨਾ ਕਰਨਾ ਹੀ ਹੈ। ਇਹ ਸਾਡੇ ਖਾਨਦਾਨ ਦੀ ਇੱਕ ਰੀਤ ਤੁਰੀ ਹੋਈ ਹੈ, ਜਿਹੜਾ ਕੰਮ ਕਰਨਾ ਤੇ ਕਰਨਾ, ਜੋ ਮਰਜ਼ੀ ਹੋ ਜਾਏ। ਬਸ ਇਸ ਤਰ੍ਹਾਂ ਫਿਰ ਆਪਾਂ ਜਿੰਮ 'ਚ ਸ਼ੁਰੂ ਹੋ ਗਏ, ਘਰਦਿਆਂ ਦੀ ਪਰੇਸ਼ਾਨੀ ਵੀ ਖਤਮ ਹੋ ਗਈ ਹੁਣ।
ਕਿੰਨੇ ਸਾਲ ਕੈਂਸਰ ਦੇ ਨਾਲ ਤੁਸੀਂ ਲੜੇ?
ਮੈਂ 25 ਸਾਲ ਲੜਿਆ ਜੀ।
25 ਸਾਲ ਕਾਫੀ ਹੁੰਦੇ ਨੇ, ਇੱਕ ਕਹਿ ਸਕਦੇ ਇੱਕ ਉਮਰ ਲੰਘ ਜਾਂਦੀ ਹੈ।
ਆਹ 25 ਸਾਲ ਹੋ ਗਏ ਜੀ, ਮੈਂ ਬਸ ਇਹੋ ਹੀ ਦਿਮਾਗ 'ਤੇ ਹੈਗਾ। ਹੁਣ ਵੀ ਜੇ ਜਿੰਮ ਮੈਂ ਲਾਉਣਾ ਪਿਆ ਤੇ ਮਨ 'ਚ ਇਹ ਹੈਗਾ ਕਿ ਜੇ ਮੈਂ ਛੱਡ ਦਿੱਤਾ ਤੇ ਕਿਤੇ ਫੇਰ ਨਾ ਹੋ ਜਾਵੇ। ਪਰ ਹੁਣ ਮੈਂ ਇਹਨੂੰ ਮਰਦੇ ਦਮ ਤੱਕ ਨਹੀਂ ਛੱਡਾਂਗਾ। ਜਦੋਂ ਮੈਂ ਮਰਾਂਗਾ ਉਦੋਂ ਛੁੱਟ ਜਾਏਗਾ ਜਿੰਮ, ਕਿਉਂਕਿ ਹੋਣਾ ਹੀ ਨਹੀਂ ਤੇ ਜਿੰਮ ਲੱਗਣਾ ਕਿੱਥੇ ਹੈ। ਜਦ ਤੱਕ ਜੀਨੇ ਆ ਤਦ ਤੱਕ ਜਿੰਮ ਕਰਨਾ ਹੀ ਕਰਨਾ।
25 ਸਾਲ ਕੈਂਸਰ ਨਾਲ ਲੜਦੇ ਹੋਗੇ, 25 ਸਾਲ ਹੀ ਜਿਮ ਕਰਦੇ ਹੋ?
ਹੋ ਗਏ ਜੀ 25 ਸਾਲ, ਨਹੀਂ 15 ਸਾਲ ਹੋ ਗਏ ਜਿੰਮ ਕਰਦੇ, 15 ਸਾਲ ਹੋਏ ਜਿੰਮ ਕਰਦੇ।
15 ਸਾਲ।
ਹੁਣ ਜਿੰਮ ਜਿਹੜਾ ਉਹ ਕਰਨਾ ਹੀ ਕਰਨਾ।
ਅਕਸਰ ਕਿਸੇ ਸਮੇਂ ਦੇ ਵਿੱਚ ਪੰਜਾਬ ਨੂੰ ਪਹਿਲਵਾਨਾਂ ਦੀ ਕਹਿ ਸਕਦੇ ਕਿ, ਕਿਉਂਕਿ ਪਹਿਲਵਾਨਾਂ ਕਰਕੇ ਜਾਣਿਆ ਜਾਂਦਾ ਸੀਗਾ ਪੰਜਾਬ, ਸੁਨਹਿਰੀ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਤੁਸੀਂ ਉਹਦੀ ਜਿੰਦੀ ਜਾਗਦੀ ਇੱਕ ਮਿਸਾਲ ਕਹਿ ਸਕਦੇ ਹਾਂ, ਕਿਉਂਕਿ ਜੋ ਨੌਜਵਾਨ ਨੇ ਕਾਫੀ ਜ਼ਿਆਦਾ, ਕਿਉਂਕਿ ਆਪਣੇ ਸਿਹਤ ਪੱਖੋਂ ਜਾਂ ਕਹਿ ਲਈਏ ਕਿ ਨਸ਼ੇ 'ਚ ਇੰਨਾ ਜ਼ਿਆਦਾ ਵੜ ਗਏ ਨੇ ਕਿ ਉਹਨਾਂ ਨੂੰ ਪਹਿਲਵਾਨੀ ਤੋਂ ਬਿਲਕੁਲ ਹੀ ਸਾਈਡ 'ਤੇ ਹਟ ਚੁੱਕੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੀਦਾ?
ਦੇਖੋ ਜੀ, ਇਹ ਕਸੂਰ ਜਿਹੜਾ ਨਾ ਗੌਰਮੈਂਟ ਦਾ ਅਸੀਂ ਕਵਾਂਗੇ। ਦੇਖੋ, ਭਲਵਾਨਾਂ ਨੂੰ ਦਿੰਦੇ ਕੀ ਹੈ? ਮੰਨ ਲਓ ਮੈਂ ਹੀ ਹਾਂ, ਹੁਣ ਮੈਨੂੰ ਸਭ ਕੁਝ ਚਾਹੀਦਾ, ਖਾਣ ਨੂੰ ਵੀ ਚਾਹੀਦਾ, ਮੈਂ ਆਪਾਂ ਜਿੰਮ ਦੇ ਪੈਸੇ ਵੀ ਭਰਨੇ ਹੈ, ਮੈਂ ਆਪਣੀ ਡਾਈਟ ਵੀ ਖਾਣੀ ਹੈ। ਮੈਂ ਹੁਣ ਦੇਖੋ ਇੰਨੀ ਐਕਸਰਸਾਈਜ਼ ਲਾ ਕੇ ਕਿੰਨਾ ਕੁ ਜਾ ਕੇ ਕੰਮ ਕਰ ਲਾਂਗਾ। ਹੁਣ ਮੇਰੇ ਵਰਗੇ ਬੰਦੇ, ਇਹ ਗੌਰਮੈਂਟ ਭਲਵਾਨਾਂ ਨੂੰ ਦਿੰਦੇ ਕੁਛ ਨਹੀਂ। ਉਹ ਜਦੋਂ ਨਹੀਂ ਦਿੰਦੇ, ਦਿਲ ਛੱਡ ਜਾਂਦੇ ਆ। ਤੇ ਦੇਖੋ ਹੁਣ ਮੈਚ ਹੁੰਦਾ ਤੇ ਇਹਨਾਂ ਦੇ ਮੈਚਾਂ ਵਾਲਿਆਂ ਨੂੰ ਕਿੰਨੇ ਕਿੰਨੇ ਪੈਸੇ ਮਿਲਦੇ ਆ, ਤੇ ਇਹ ਆਪਣਾ ਰਿਟਾਇਰ ਹੋ ਕੇ ਹੀ ਛੱਡਦੇ ਆ। ਤੇ ਸਾਡੇ ਵਰਗੇ ਭਲਵਾਨਾਂ ਨੂੰ ਦਿੰਦੇ ਕੀ ਹੈ? ਕੁਛ ਵੀ ਨਹੀਂ। ਨੌਕਰੀਆਂ ਨਹੀਂ ਕਿਤੇ, ਕੋਈ ਕੁਛ ਨਹੀਂ ਹੈ। ਤੇ ਉਹ ਫਿਰ ਕੀ ਕਰਨਗੇ? ਫਿਰ ਛੱਡ ਹੀ ਜਾਣਗੇ। ਹੁਣ ਦੇਖੋ ਦੁਨੀਆ ਨਸ਼ੇ 'ਚ ਪੈ ਗਏ ਹੈ ਲੋਕ, ਕਈਆਂ ਕੋਲੋਂ ਪੈਸੇ ਨਹੀਂ ਹੈਗੇ ਤੇ ਉਹ ਨਹੀਂ ਕਰ ਸਕਦੇ। ਹੁਣ ਇਹਦੇ ਵਾਸਤੇ, ਡਾਈਟ ਵਾਸਤੇ ਵੀ ਪੈਸੇ ਚਾਹੀਦੇ ਹੈ।
ਤੁਸੀਂ 67 ਸਾਲ ਦੀ ਉਮਰ ਦੇ ਵਿੱਚ ਭਲਵਾਨਗੀ ਕਰ ਰਹੇ ਹੋ, ਕਿਉਂਕਿ ਪਹਿਲਾਂ ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰ ਸਾਂਝੀ ਕੀਤੀ ਜਾਵੇ, ਕਿਉਂਕਿ ਜਿੱਦਾਂ ਦੀ ਤੁਸੀਂ ਬਾਡੀ ਰੱਖੀ ਹੈ, 25 ਸਾਲ ਦੇ ਨੌਜਵਾਨ ਦੀ ਬਾਡੀ ਇੱਦਾਂ ਦੀ ਨਹੀਂ ਹੁੰਦੀ ਜਿੱਦਾਂ ਦੇ ਤੁਸੀਂ ਆਪਣਾ ਮੇਨਟੇਨ ਰੱਖਿਆ ਹੋਇਆ।
ਇਹ ਬਸ ਜੀ ਸ਼ੌਂਕ ਜੀ, ਸ਼ੌਂਕ ਤੋਂ ਬਗੈਰ ਕੁਛ ਨਹੀਂ ਹੈ। ਸ਼ੌਂਕ ਹੈ। ਦੂਸਰਾ ਮੈਨੂੰ ਪ੍ਰੋਬਲਮ ਆ ਗਈ ਸੀ, ਮੈਂ ਉਹਦੇ ਨਾਲ ਉਹਦੇ ਕਰਕੇ ਸ਼ੌਂਕ ਹੋਣਾ ਬਹੁਤ ਜ਼ਰੂਰੀ ਹੈ। ਔਰ ਦੇਖੋ ਜੇ ਸਰੀਰ ਵਧੀਆ ਹੋਏਗਾ ਤੇ ਚਾਰ ਬੰਦੇ ਵੀ ਤੁਹਾਨੂੰ ਵੇਖਣਗੇ, ਚਾਰ ਬੰਦਿਆਂ 'ਚ ਖਲੋਤੇ ਹੋਵੋਗੇ, ਲੋਕੀ ਵੇਖਣਗੇ, ਚੰਗਾ ਕੱਪੜਾ ਲੀੜਾ ਪਾਇਆ ਹੋਏਗਾ, ਲੋਕੀ ਵੇਖਣਗੇ ਵੀ ਚੰਗਾ ਬੰਦਾ ਸਿਹਤ ਹੈ।
ਅਨੁਮਾਨ ਤਾਂ ਨਹੀਂ ਲਗਾਉਂਦਾ ਹੋਊਗਾ ਕਿ 67 ਸਾਲ ਉਮਰ ਹੈਗੀ?
ਨਹੀਂ ਜੀ, ਜਿਮ 'ਚ ਤਾਂ ਮੈਨੂੰ ਮਜ਼ਾਕ ਕਰਦੇ ਜੇ। ਉਹ ਕਹਿੰਦੇ, ਯਾਰ ਤੂੰ ਤੇ ਵੱਧ ਤੋਂ ਵੱਧ 30 32 ਸਾਲ ਦਾ ਲੱਗਣਾ। ਉਹ ਯਾਰ ਮੈਂ ਕਹਿੰਦਾ ਕਿਉਂ, ਮੈਂ ਕੋਈ ਝੂਠ ਥੋੜੀ ਬੋਲਣਾ ਪਿਆ, ਮੈਂ ਝੂਠ ਬੋਲ ਕੇ ਕੀ ਲੈਣਾ? ਤਾਂ ਮਜ਼ਾਕ ਕਰਦੇ ਨੇ।
ਅੱਛਾ, ਬਾਈਸੈਪਸ ਕਿੰਨਾ ਸਾਈਜ਼ ਹੈ ਜੀ ਤੁਹਾਡਾ?
ਸਾਈਜ਼ ਮੈਂ ਕਦੀ ਮਿੰਤੀ ਨਹੀਂ ਜੀ ਕੀਤਾ, ਵੇਖ ਲਵੋ ਕਿੰਨਾ, ਮੈਂ ਕਦੀ ਮਿੰਤੀ ਨਹੀਂ ਕੀਤਾ। ਮੈਂ ਆਪਣੇ ਆਪ ਨੂੰ ਕਦੀ ਵੀ ਨਹੀਂ ਤੋਲਿਆ, ਨਾ ਹੀ ਕਦੀ ਚੈੱਕ ਕੀਤਾ। ਜਿੰਨਾ ਹੈਗਾ ਠੀਕ ਹੈ, ਚੱਲਦਾ ਪਿਆ।
ਖੁਸ਼ੀ ਹੁੰਦੀ ਹੈ ਕਿ ਇਸ ਉਮਰ ਦੇ ਵਿੱਚ, ਕਿਉਂਕਿ ਕਈ ਬਜ਼ੁਰਗ ਜਦੋਂ 50 ਵੀ ਨਹੀਂ ਟੱਪਦੇ ਤਾਂ ਆਪਣੇ ਗੋਡਿਆਂ ਦੇ ਦਰਦ ਨਾਲ, ਵੱਖੋ ਵੱਖ ਆਪਣੇ ਸਰੀਰਕ ਰੋਗਾਂ ਦੇ ਨਾਲ ਜਿਹੜਾ ਬੈਠ ਜਾਂਦੇ ਘਰਾਂ 'ਚ। ਤੁਸੀਂ 70 ਦੇ ਕਰੀਬ ਪਹੁੰਚ ਚੱਲੇ ਹੋ, ਤਾਂ ਅੱਜ ਵੀ ਤੁਸੀਂ 25 ਵਾਲੇ ਨੂੰ ਪਾਰ ਕਰ ਰਹੇ ਹੋ, ਕਹਿ ਲਈਏ ਕਿ 25 ਵਾਲੇ ਨੂੰ ਵੀ ਮਾਤ ਪਾ ਰਹੇ ਹੋ 70 'ਚ ਪਹੁੰਚ ਕੇ।
ਦੇਖੋ ਜੀ, ਮਨ 'ਚ ਖੁਸ਼ੀ ਤੇ ਹੁੰਦੀ ਹੈ। ਦੇਖੋ ਮਿਹਨਤ ਕੀਤੀ ਹੈ ਤਾਂ ਰੰਗ ਤੇ ਲਿਆਏਗੀ, ਜੇ ਮਿਹਨਤ ਨਹੀਂ ਕਰਾਂਗੇ ਤੇ ਕੁਝ ਵੀ ਨਹੀਂ ਹੈ। ਖੁਸ਼ੀ ਮਨ 'ਚ ਹੁੰਦੀ ਹੈ। ਦੇਖੋ ਹੁਣ ਮੈਨੂੰ ਮੀਡੀਆ ਵੀ ਫੋਨ ਕਰਦਾ, ਤੁਹਾਡੀ ਇੰਟਰਵਿਊ ਲੈਣੀ ਹੈ ਜੀ। ਮੇਰੇ ਕਈ ਆਣ ਕੇ ਕਹਿਣਗੇ, ਅੰਕਲ ਜੀ ਤੁਹਾਡੇ ਨਾਲ ਇੱਕ ਫੋਟੋ ਖਿਚਾਉਣੀ ਹੈ। ਕਿਤੇ ਬਾਹਰ ਚਲੇ ਜਾਈਏ, ਟੀ-ਸ਼ਰਟ ਪਾਈ ਹੋਵੇ ਤੇ ਕਹਿਣਗੇ, ਯਾਰ ਤੁਹਾਡੀ ਉਮਰ ਕਿੰਨੀ ਹੈ ਅੰਕਲ ਜੀ? ਤੇ ਮੈਂ ਯਾਰ ਜੇ ਤੂੰ ਅੰਕਲ ਹੀ ਕਹਿਤਾ ਤੇ ਫਿਰ ਉਮਰ ਕੀ ਪੁੱਛਣਾ ਪਿਆ? ਜੇ ਤੂੰ ਅੰਕਲ ਕਹਿਣ ਡਿਆ ਤੇ ਜਾਂ ਤੇ ਪੁੱਛ ਦੋਸਤ ਤੇਰੀ ਉਮਰ ਕਿੰਨੀ ਹੈ, ਤੇ ਤੂੰ ਤੇ ਅੰਕਲ ਕਹਿਣ ਡਿਆ, ਇਹਦਾ ਮਤਲਬ ਤੈਨੂੰ ਲੱਗਦਾ ਵੀ ਮੈਂ ਬਜ਼ੁਰਗ ਹਾਂ। ਤੇ ਖੁਸ਼ ਹੁੰਦੇ ਆ, ਮਨ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਮੈਂ ਮਿਹਨਤ ਕੀਤੀ ਹੋਈ ਹੈ ਤੇ ਮਨ ਖੁਸ਼ ਹੁੰਦਾ ਵਾ।
ਅੱਛਾ ਗੇਜਾ ਜੀ, ਇੱਕ ਲਾਸਟ ਸਵਾਲ ਆ ਕਿ ਜਿੱਦਾਂ ਤੁਸੀਂ ਜਿਮ ਲਗਾਉਂਦੇ ਹੋ, ਨੌਜਵਾਨ ਜਿਹੜੇ ਇੱਥੇ ਪਹੁੰਚਦੇ ਆ, ਕਿਤੇ ਨਾ ਕਿਤੇ ਤੁਹਾਡੇ ਵੱਲ ਵੇਖ ਕੇ ਇੱਕ ਉਹਨਾਂ ਦੇ ਵਿੱਚ ਵੀ ਮਨ ਦੇ ਵਿੱਚ ਆਉਂਦਾ ਹੋਊਗਾ, ਉਤਸ਼ਾਹਿਤ ਹੁੰਦੇ ਹੋਣਗੇ ਤੁਹਾਨੂੰ ਵੇਖ ਕੇ ਤੇ ਆਪਣਾ ਜਿਹੜਾ ਜਿਮ ਵੱਧ ਚੜ੍ਹ ਕੇ ਲਾਉਣ।
ਹਾਂਜੀ, ਜਿੰਮ ਮੈਂ ਜਿਸ ਦਿਨ ਨਾ ਆਵਾਂ, ਮੈਨੂੰ ਇੱਥੋਂ ਦੇ ਮੁੰਡੇ ਕਹਿਣਗੇ, ਤੇ ਪਾਪਾ ਜੀ, ਤੁਸੀਂ ਆਏ ਨਹੀਂ, ਤੁਹਾਨੂੰ ਵੇਖ ਕੇ ਤੇ ਅਸੀਂ ਲਾਉਂਦੇ ਆ ਜਿੰਮ। ਅਸੀਂ ਇਹ ਸੋਚਨੇ ਆ, ਜੇ 67 ਸਾਲ ਦਾ ਬੰਦਾ ਲਾ ਸਕਦਾ ਤੇ ਸਾਨੂੰ ਕਿਹੜੀ ਮੌਤ ਪਈ ਹੋਈ ਹੈ, ਅਸੀਂ ਕਿਉਂ ਨਹੀਂ ਲਾਉਂਦੇ, ਅਸੀਂ ਵੀ ਲਾਉਣਾ। ਉਹ ਖੁਸ਼ ਹੁੰਦੇ ਆ, ਕਹਿੰਦੇ ਤੁਸੀਂ ਛੁੱਟੀ ਨਾ ਕਰਿਆ ਕਰੋ, ਅਸੀਂ ਤੁਹਾਨੂੰ ਵੇਖ ਕੇ ਪ੍ਰੈਸ ਹੁੰਦੇ ਆ, ਤੁਹਾਨੂੰ ਵੇਖ ਕੇ ਜਜ਼ਬਾ ਹੁੰਦਾ ਸਾਡੇ ਮਨ 'ਚ ਵੀ, ਜੇ ਬਜ਼ੁਰਗ ਲਾ ਸਕਦਾ ਤੇ ਅਸੀਂ ਵੀ ਲਾ ਸਕਦੇ। ਉਹਨਾਂ ਵੱਲ ਦੇਖ ਕੇ ਮੈਂ ਵੀ ਫਿਰ ਜ਼ੋਰ ਲਾਉਂਦਾ ਦਬਲ ਕੇ।
ਤਾਂ ਗੇਜਾ ਜੀ, ਇੱਕ ਲਾਸਟ ਸਵਾਲ ਹੈ ਕਿ ਜਿਨ੍ਹਾਂ ਨੂੰ ਇਹ ਕੈਂਸਰ ਦੇ ਨਾਲ ਅੱਜ ਦੇ ਸਮੇਂ 'ਚ ਲੜ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਕਈ ਤਾਂ ਆਪਣਾ ਹੌਸਲਾ ਹੀ ਹਾਰ ਜਾਂਦੇ ਨੇ।
ਦੇਖੋ ਜੀ, ਕੈਂਸਰ ਨਾਲੋਂ ਵੀ ਇੱਕ ਵੱਡੀ ਬਿਮਾਰੀ ਹੈ ਜਿਹੜਾ ਆਮ ਆਦਮੀ ਨੂੰ ਪਤਾ ਨਹੀਂ ਹੈ। ਦੇਖੋ, ਇਹ ਤੇ ਕੈਂਸਰ ਹੈ, ਸਾਨੂੰ ਪਤਾ ਲੱਗ ਗਿਆ ਕੈਂਸਰ ਹੈ, ਅਸੀਂ ਇਹਦਾ ਇਲਾਜ ਕਰਾਵਾਂਗੇ ਜਾਂ ਐਕਸਰਸਾਈਜ਼ ਕਰਾਂਗੇ, ਜੋ ਵੀ। ਇੱਕ ਬਿਮਾਰੀ ਦੇਖੋ, ਅਸੀਂ ਘਰੋਂ ਨਿਕਲਨੇ ਆ, ਬਾਈਕ ਤੇ ਜਾਂਦੇ ਆ ਜਾਂ ਕਾਰ ਤੇ ਜਾਂਦੇ ਆ, ਐਕਸੀਡੈਂਟ ਹੁੰਦਾ, ਐਟ ਏ ਟਾਈਮ ਮਰ ਜਾਂਦੇ ਆ। ਉਹਦੇ ਨਾਲੋਂ ਵੱਡੀ ਕਿਹੜੀ ਬਿਮਾਰੀ ਹੈ? ਤੇ ਫਿਰ ਆਪਾਂ ਦਿਲ ਛੱਡੀ ਜਾਈਏ, ਕੈਂਸਰ ਹੈ ਤੇ ਫਿਰ ਕੀ ਹੋ ਗਿਆ? ਕੈਂਸਰ ਕੋਈ ਐਡੀ ਵੱਡੀ ਚੀਜ਼ ਨਹੀਂ ਹੈ ਜਿੰਨੀ ਕੁ ਅਸੀਂ ਦਿਮਾਗ ਤੇ ਲੈ ਕੇ ਬਹਿ ਜਾਂਦੇ ਆ। ਕੋਈ ਐਡੀ ਗੱਲ ਨਹੀਂ ਹੈ। ਅਗਰ ਤੁਹਾਡੇ ਮਨ 'ਚ ਹਿੰਮਤ, ਹੌਸਲਾ ਹੈਗਾ, ਤੁਸੀਂ ਇਹਦੇ ਨਾਲ ਵੀ ਲੜ ਜਾਓਗੇ। ਮੇਰੇ ਵੱਲ ਦੇਖੋ, ਕੀਤਾ ਤਾਂ ਮੈਨੂੰ ਗੁਰੂ ਰਾਮਦਾਸ ਨੇ ਠੀਕ, ਪਰ ਉਹਨੇ ਪ੍ਰੇਰਨਾ ਦਿੱਤੀ ਤੇ ਮੇਰੇ ਮਨ 'ਚ ਹੌਸਲਾ ਹੈ, ਮੇਰੇ ਮਨ 'ਚ ਜਜ਼ਬਾ ਹੈ ਵੀ ਇਹਨੂੰ ਖਤਮ ਕਰਨਾ ਤੇ ਕਰਤਾ। ਕੋਈ ਐਡੀ ਵੱਡੀ ਗੱਲ ਨਹੀਂ ਹੈ। ਜਿੰਨੇ ਵੀ ਕੈਂਸਰ ਦੇ ਪੇਸ਼ੈਂਟ ਆ, ਮੈਂ ਤੇ ਇਹੋ ਹੀ ਕਹਾਂਗਾ, ਆਪਣਾ ਖਾਣ ਪਾਣ ਅੱਛਾ ਕਰ ਲੈਣ, ਆਪਣੀ ਐਕਸਰਸਾਈਜ਼ ਕਰਨ, ਵਧੀਆ ਹੋਏਗਾ। ਕੋਈ ਐਡਾ ਰਿਜ਼ਲਟ ਵਧੀਆ, ਰਿਜ਼ਲਟ ਤੁਹਾਡੇ ਸਾਹਮਣੇ ਹੈ। ਜਾਂ ਤੇ ਹੋਵੇ ਕੋਈ ਝੂਠ ਹੈ, ਮੈਂ ਆਪਣੀਆਂ ਰਿਪੋਰਟਾਂ ਵੀ ਦਿਖਾ ਸਕਣਾ, ਸਭ ਕੁਝ ਦਿਖਾ ਸਕਣਾ। ਅੱਗੇ ਮੇਰੀ ਇੰਟਰਵਿਊ ਅੱਗੇ ਹੋਈ ਹੈ, ਮੋਹਰੇ 'ਚ ਸਾਰਾ ਕੁਝ ਦਿਖਾਇਆ ਆਪਣਾ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ, ਸਨ ਗੁਰੂ ਨਗਰੀ ਦੇ ਗੇਜਾ ਪਹਿਲਵਾਨ। ਦੱਸ ਦਈਏ ਕਿ ਪਹਿਲਵਾਨਾਂ ਦੇ ਨਾਂ ਤੋਂ ਜਾਣਿਆ ਜਾਂਦਾ ਇਹ ਪਰਿਵਾਰ ਹੈ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਪਹਿਲਵਾਨ ਨੇ। ਤਾਂ ਦੱਸ ਦਈਏ ਕਿ 25 ਸਾਲ ਕੈਂਸਰ ਦੇ ਨਾਲ ਲੜਨ ਤੋਂ ਬਾਅਦ ਅੱਜ 70 ਸਾਲ ਦੇ ਕਰੀਬ ਉਮਰ ਪਹੁੰਚ ਚੁੱਕੀ ਹੈ, ਲੇਕਿਨ ਤੁਸੀਂ ਵੇਖ ਸਕਦੇ ਹੋ ਹੁਣ ਵੀ ਕਿ ਸਰੀਰਕ ਵਜੋਂ ਵੇਖਿਆ ਜਾਵੇ ਤਾਂ ਇੱਕ 25 ਸਾਲ ਦੇ ਨੌਜਵਾਨ ਨੂੰ ਵੀ ਜਿਹੜਾ ਪਿੱਛੇ ਛੱਡ ਰਹੇ ਨੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀਰ ਇਸ ਕੈਂਸਰ ਦੀ ਲੜਾਈ ਦੇ ਨਾਲ ਲੜ ਰਹੇ ਨੇ, ਹੌਸਲਾ ਨਾ ਛੱਡੋ, ਕਿਉਂਕਿ ਪਰਮਾਤਮਾ ਨੇ ਜਿੰਨੀ ਉਮਰ ਲਿਖੀ ਆ ਓਨੀ ਭੋਗਣੀ ਹੀ ਪਏਗੀ, ਲੇਕਿਨ ਹੌਸਲਾ ਨਾ ਛੱਡੋ, ਤਾਂ ਜੋ ਇਸ ਤਰ੍ਹਾਂ ਦੇ ਨਾਲ ਆਪਣਾ ਹੌਸਲਾ ਕਾਇਮ ਰੱਖੋ ਤੇ ਇਸ ਤਰ੍ਹਾਂ ਦੇ ਨਾਲ ਜਿਮ ਲਗਾ ਕੇ ਜਾਂ ਆਪਣੇ ਸਰੀਰਕ ਪੱਖੋਂ ਐਕਸਰਸਾਈਜ਼ ਵਗੈਰਾ ਲਗਾਓ, ਤਾਂ ਜੋ ਆਉਣ ਵਾਲਾ ਸਮਾਂ ਤੁਹਾਡਾ ਵੀ ਜਿਹੜਾ ਚੰਗਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।